ਬਾਈ, ਆ ਜੌਂਡੀਅਰ ਟਰੈਕਟਰ ਤੁਹਾਨੂੰ ਬਹੁਤ ਸਸਤਾ ਦੇਣਾ ਹੈ, ਜਵਾਕਾਂ ਵਾਲਾ ਲਈ ਤੁਸੀਂ ਵੀ ਜਿਵੇਂ ਮਰਜ਼ੀ ਫਿਰੋ। ਆਹ ਦੇਖੋ ਲਿਫਟ ਵਾਲੀ ਟਰੈਲੀ ਤੇ ਟਰੈਕਟਰ ਟਰੈਲੀ ਪਤਾ ਕਿੰਨੇ ਦੇ ਨੇ? ਕੋਈ 15,000 ਦੇ ਨਹੀਂ, ਕੋਈ 20,000 ਦੇ ਨਹੀਂ, ਸਿਰਫ 11,500 ਦਾ ਬਾਈ।
ਹਾਂ, 11,500 ਦਾ।
ਜਿੰਨੇ ਮਰਜ਼ੀ ਪੀਸ ਲੈ ਜਾਓ ਕੋਈ।
ਜਿੰਨੇ ਮਰਜ਼ੀ ਲੈ ਜਾਓ।
ਗਾਰੰਟੀ ਗਰੰਟੀ?
ਦੇ ਦਾਂਗੇ 6 ਮਹੀਨਿਆਂ ਦੀ।
ਆਏ ਹਾਏ।
ਇੱਕ ਆਹ ਆ ਗਈ ਜੀਪ, ਕਿੰਨੇ ਦੀ?
ਇਹ 5000 ਦੀ।
ਮੋਟਰਸਾਈਕਲ ਕਿੰਨੇ ਤੋਂ ਸਟਾਰਟ ਆ?
ਮੋਟਰਸਾਈਕਲ 3500 ਤੋਂ ਸਟਾਰਟ ਆ।
ਰੂਬੀਕੌਨ ਕਿੰਨੇ ਦੀ ਆ?
ਰੂਬੀਕੌਨ ਦੇ ਦਾਂਗੇ 11.5 ਦੀ।
ਕਿਉਂ ਸਰਪੰਚ?
ਦੋ ਜਵਾਕ ਬੈਠਣਗੇ ਨਾ?
ਹਾਂ, ਦੋ ਬੈਠਣਗੇ ਇਹ ਚ।
ਆ ਜਾਓ, ਤੁਹਾਨੂੰ ਅੰਦਰ ਖੜਾਉਣੇ ਦਿਖਾਈਏ। ਸ਼ੋਰੂਮ ਕਿੱਥੇ ਆ ਬਾਈ ਆਪਣਾ ਇਹ?
ਆਪਣਾ ਦਿੜਬੇ, ਲਿੰਕ ਰੋਡ ਦਿੜ੍ਹਬਾ।
ਬਾਈ, ਆਹ ਟਰੈਕਟਰ ਟਰੈਲੀ ਕਿੰਨੇ ਦਾ ਦੇਵੋਗੇ?
ਇਹ 8000 ਦਾ ਦੇ ਦਾਂਗੇ ਆਪਾਂ।
ਤੇ ਆਹ ਮੋਟਰਸਾਈਕਲ?
ਇਹ 7000 ਰੁਪਏ ਦਾ।
ਸਰਪੰਚ, ਸਕੂਟਰ ਕਿੰਨਾ ਸੋਹਣਾ ਯਾਰ, ਹਾਂ ਹਾਂ।
ਕਿੰਨੇ ਦਾ ਹੈਗਾ?
ਇਹ 5000 ਦਾ ਦੇ ਦਾਂਗੇ ਵੈਸਪਾ ਸਕੂਟਰ।
ਹੋਰ ਖਿਡੌਣੇ ਵੇਖੋ ਬਾਈ, ਆ ਸਾਰੇ ਤਰ੍ਹਾਂ ਦੇ ਬਾਈ ਹੋਰਾਂ ਮਿਲ ਜਾਣਗੇ, ਜਿਵੇਂ ਘਰ 'ਚ ਸਜਾਉਣ ਵਾਲੀਆਂ ਚੀਜ਼ਾਂ ਵੀ ਤੇ ਨਵੀਆਂ ਨਵੀਆਂ ਆਈਟਮਾਂ ਵੇਖਣ ਲਈ ਬਾਈ ਹੋਰਾਂ ਦੇ ਪੇਜ ਦਾ ਸਕਰੀਨਸ਼ਾਟ ਪਾਇਆ ਹੈਗਾ, ਇਹਨੂੰ ਫੋਲੋ ਜਰੂਰ ਜਰੂਰ ਕਰ ਲਓ ਜੀ। ਆਹ ਚੀਜ਼ਾਂ ਤੁਹਾਨੂੰ ਮਿਲਣਗੀਆਂ ਹੁਣ ਦਿੜ੍ਹਬਾ ਸ਼ਹਿਰ ਤੋਂ। ਨਵਾਂ ਕੰਮ ਕੀਤਾ, ਰੇਟ ਜਮੀ ਵਾਜਬ ਨੇ। ਕਰ ਦੋ ਸ਼ੇਅਰ, ਧੰਨਵਾਦ ਜੀ।